ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਹੋਂਦ ਵੇਖ ਰਹੇ ਹੋ ਔਰ ਬਹੁਤ ਮੰਦਭਾਗੀ ਜੋ ਘਟਨਾ ਇੱਕ ਵਾਪਰੀ ਹੈ ਕਸ਼ਮੀਰ ਦੇ ਚਾਨਪੋਰਾ ਤੋਂ, ਔਰ ਬਹੁਤ ਇੱਕ ਦੁਖੀ ਹਿਰਦੇ ਨਾਲ ਅਸੀਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਔਰ ਆਪ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਚੱਲ ਵੀ ਗਿਆ ਹੋਵੇਗਾ ਕਿ ਇਹ ਜੋ ਘਟਨਾ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ, ਤਸਵੀਰਾਂ। ਚਾਨਪੋਰਾ ਕਸ਼ਮੀਰ ਦੇ ਰਹਿਣ ਵਾਲੇ ਵੀਰ ਹਰਪਾਲ ਸਿੰਘ ਜੀ, ਜਿਨ੍ਹਾਂ ਦਾ ਨਾਮ ਪਾਲੀ ਵੀਰ ਜੀ ਜਿਨ੍ਹਾਂ ਨੂੰ ਅਸੀਂ ਬੁਲਾਉਂਦੇ ਹਾਂ, ਉਹਨਾਂ ਦੇ ਘਰ ਇੱਕ ਬੜੀ, ਅਸੀਂ ਕਹਿ ਸਕਦੇ ਹਾਂ, ਇੱਕ ਐਸੀ ਘਟਨਾ ਹੋਈ ਜਿਹੜੀ ਸੋਸ਼ਲ ਮੀਡੀਆ ਤੇ ਜਦੋਂ ਹੁਣ ਸਾਨੂੰ ਪਤਾ ਚੱਲਿਆ ਔਰ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਕਸ਼ਮੀਰ ਜਿਹੜੇ ਤਰਾਲ ਤੋਂ ਹੋਂਦ ਚੈਨਲ ਦੀ ਸੇਵਾ ਸਾਂਭ ਰਹੇ ਹਨ, ਕਿਉਂਕਿ ਸੰਨੀ ਖਾਲਸਾ ਵੀ ਜੰਮੂ ਹਨ, ਹਰਲੀਨ ਭੈਣ ਵੀ ਜੰਮੂ ਹੈ, ਤੇ ਵੀਰ ਜਗਮੀਤ ਸਿੰਘ ਜੀ ਨੇ ਆਪਣਾ ਪੂਰਾ ਫਰਜ਼ ਸਮਝਿਆ ਔਰ ਉਸ ਪਰਿਵਾਰ ਨਾਲ ਸੰਪਰਕ ਕੀਤਾ ਔਰ ਜੋ ਸਾਹਮਣੇ ਨਿਕਲ ਕੇ ਆਇਆ, ਪਰਿਵਾਰ ਨੇ ਦੱਸਿਆ, ਵੀਰ ਜੀ ਨਾਲ ਗੱਲ ਹੋਈ, ਵੀਰ ਹਰਪਾਲ ਸਿੰਘ ਜੀ ਨਾਲ, ਕਿ ਉਹਨਾਂ ਨੇ ਕਿਹਾ ਕਿ ਮੇਰਾ ਬਹੁਤ ਨੁਕਸਾਨ ਹੋ ਗਿਆ ਹੈ, ਜੋ ਸ਼ਾਇਦ ਹੀ ਪੂਰਾ ਹੋ ਸਕੇਗਾ। ਔਰ ਇੱਕ ਸਾਡਾ ਆਪਣਾ ਪਰਿਵਾਰ, ਸਾਡੇ ਵਿੱਚੋਂ ਹੀ ਕੋਈ ਅਗਰ ਕੋਈ ਇਸ ਦੁੱਖ ਦੀ ਘੜੀ 'ਚ ਹੈ ਤੇ ਜ਼ਰੂਰ ਅਸੀਂ ਸਾਰੇ ਉਹਨਾਂ ਦਾ ਗੁਰੂ ਸਾਹਿਬ ਤੋਂ ਹੀ ਅਰਦਾਸ ਕਰੀਏ ਕਿ ਜੋ ਉਹਨਾਂ ਦਾ ਨੁਕਸਾਨ ਹੋਇਆ ਹੈ, ਉਹ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਜੋ ਕੰਸਰਨ ਡਿਪਾਰਟਮੈਂਟ ਹੈ, ਜ਼ਰੂਰ ਦੇਖ ਕੇ ਉਹਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰੇ। ਔਰ ਸਾਡਾ ਵੀ ਆਪਣਾ ਫਰਜ਼ ਬਣ ਜਾਂਦਾ ਹੈ ਕਿ ਕੋਈ ਸਾਡਾ ਆਪਣਾ ਭੈਣ ਭਰਾ ਅਗਰ ਕੋਈ ਪਰੇਸ਼ਾਨ ਹੈ ਤੇ ਅਸੀਂ ਉਹਦਾ ਹੱਥ ਫੜੀਏ। ਤੇ ਮੈਂ ਇੱਕ ਵਾਰੀ ਫਿਰ ਉਹ ਤਸਵੀਰ ਦਿਖਾ ਦਿੰਦਾ ਕਿ ਜਿਹੜੀ ਇਹ ਅੱਗਜਨੀ ਦੀ ਘਟਨਾ ਹੋਈ ਹੈ ਔਰ ਅੱਜ ਸੋਸ਼ਲ ਮੀਡੀਆ, WhatsApp group 'ਚ ਅਸੀਂ ਦੇਖ ਰਹੇ ਹਾਂ, ਬੜੀ ਲਗਾਤਾਰ ਇਹ ਵਾਇਰਲ ਹੋ ਰਹੀ ਹੈ। ਔਰ ਤੁਸੀਂ ਵੀ ਜ਼ਰੂਰ ਜਿੰਨਾ ਹੋ ਸਕਦਾ ਉਸ ਪਰਿਵਾਰ ਦੀ ਇਸ ਔਖੀ ਘੜੀ 'ਚ ਅਸੀਂ ਜ਼ਰੂਰ ਉਹਨਾਂ ਦੇ ਨਾਲ ਖੜੇ ਹੋਈਏ, ਕਿਉਂਕਿ ਸਾਡਾ ਹੀ ਆਪਣਾ ਇਹ ਪਰਿਵਾਰ ਹੈ, ਸਾਡੇ ਚੋਂ ਹੀ ਇਹ ਵੀਰ ਹਨ। ਔਰ ਜਦੋਂ ਸਾਡੇ ਵੀਰ ਜਗਮੀਤ ਸਿੰਘ ਜੀ ਜੋ ਬੜੇ ਹੋਣਹਾਰ, ਬਹੁਤ ਸੂਝ ਰੱਖਦੇ ਹਨ, ਇੱਕ ਛੋਟੀ ਉਮਰ 'ਚ ਹੋਂਦ ਚੈਨਲ ਦੀ ਜੋ ਸੇਵਾ ਦੇ ਰਹੇ ਹਨ, ਔਰ ਉਹਨਾਂ ਨੇ ਆਪਣਾ ਫਰਜ਼ ਸਮਝਿਆ ਕਿ ਹੋਂਦ ਦੀ ਜਿਹੜੀ ਟੀਮ ਹੈ ਇਸ ਟਾਈਮ ਆਊਟ ਆਫ ਕਸ਼ਮੀਰ ਹੈ, ਹਰਲੀਨ ਕੌਰ ਔਰ ਸੰਨੀ ਵੀਰ ਜੀ, ਔਰ ਜਗਮੀਤ ਸਿੰਘ ਨੇ ਪਰਿਵਾਰ ਨਾਲ ਸੰਪਰਕ ਕੀਤਾ ਔਰ ਉਹਨਾਂ ਨੇ ਪਰਿਵਾਰ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਦੀ ਵੀਰ ਹਰਪਾਲ ਸਿੰਘ ਜੀ ਨਾਲ ਗੱਲ ਹੋਈ। ਉਹਨਾਂ ਨੇ ਦੱਸਿਆ ਕਿ ਵੀਰ ਜੀ ਨੇ ਮੈਨੂੰ ਦੱਸਿਆ ਕਿ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ ਔਰ ਸ਼ਾਇਦ ਹੀ ਇਹ ਪੂਰੀ ਜ਼ਿੰਦਗੀ ਲੱਗ ਜਾਏ ਮੈਨੂੰ ਵਾਪਸ ਭਰਪਾਈ ਕਰਨ ਨੂੰ। ਔਰ ਮੈਂ ਸੰਨੀ ਵੀਰ ਜੀ ਨੂੰ ਕਹਾਂਗਾ ਜ਼ਰੂਰ ਜੀ ਨਾਲ ਅਸੀਂ ਗੱਲ ਵੀ ਕਰਾਂਗੇ 2 ਕੁ ਮਿੰਟ, ਕਿਉਂਕਿ ਅਸੀਂ ਪਹਿਲਾਂ ਉਹਨਾਂ ਨਾਲ ਫੋਨ ਤੇ ਸਾਡੀ ਟੈਲੀਫੋਨਿਕਲੀ ਗੱਲ ਹੋਈ ਸੀ ਔਰ ਬਹੁਤ ਇਸ ਟਾਈਮ ਦੁਖੀ ਜੋ ਉਹਨਾਂ ਦੀ ਗੱਲਾਂ ਤੋਂ ਲੱਗਿਆ ਕਿ ਆਪ ਖੁਦ ਸਮਝਦਾਰ ਸਿਆਣੇ ਹੋ, ਪਰਿਵਾਰਾਂ ਵਾਲੇ ਹੋ, ਘਰ ਗ੍ਰਸਤੀ ਵਾਲੇ ਹੋ, ਕਿ ਇੱਕ ਆਪਣਾ ਘਰ ਦਾ ਮੈਨੂੰ ਲੱਗਦਾ ਸ਼ਾਇਦ ਇੱਕ ਟੇਬਲ ਕੁਰਸੀ ਹੀ ਅਗਰ ਨੁਕਸਾਨ ਹੋ ਜਾਏ ਤੇ ਅਸੀਂ ਪਰੇਸ਼ਾਨ ਹੁੰਦੇ, ਉਹਨਾਂ ਦਾ ਤੇ ਪੂਰਾ ਘਰ ਹੀ। ਹੈਲੋ।
ਹਾਂਜੀ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ ਜੀ।
ਵੀਰ ਜੀ, ਮੈਂ ਹੋਂਦ ਚੈਨਲ ਤੋਂ ਬੇਅੰਤ ਸਿੰਘ ਗੱਲ ਕਰ ਰਿਹਾ। ਸੰਨੀ ਵੀਰ ਜੀ ਨੇ ਆਪ ਜੀ ਨਾਲ ਗੱਲ ਕੀਤੀ ਸੀ ਹੁਣੇ ਹੀ ਤੇ ਜਗਮੀਤ ਵੀਰ ਜੀ ਨੇ ਗੱਲ ਕੀਤੀ ਸੀ।
ਜੀ, ਜੀ।
ਵੀਰ ਜੀ, ਮਾਫੀ ਚਾਹੁੰਦੇ ਹਾਂ, ਤੁਹਾਡੇ ਕੋਲ ਸਮਾਂ ਜਿਹੜਾ ਅਸੀਂ ਸਮਝ ਸਕਦੇ ਹਾਂ ਬਹੁਤ ਔਖਾ ਹੈ, ਪਰ ਅਸੀਂ ਇਸ ਟਾਈਮ ਲਾਈਵ ਲਿਆ ਹੋਇਆ ਆਪ ਜੀ ਨੂੰ ਔਰ ਸੰਗਤ ਨੂੰ ਜ਼ਰੂਰ ਅਸੀਂ ਬੇਨਤੀ ਕਰ ਰਹੇ ਹਾਂ ਕਿ ਐਡਮਿਨਿਸਟ੍ਰੇਸ਼ਨ ਆਪਣਾ ਤੇ ਫਰਜ਼ ਜ਼ਰੂਰ ਨਿਭਾਏਗੀ, ਪਰ ਸਾਡਾ ਵੀ ਸਾਰਿਆਂ ਦਾ ਸਹਿਯੋਗ ਫਰਜ਼ ਬਣ ਜਾਂਦਾ, ਅਸੀਂ ਪਰਿਵਾਰ ਨਾਲ ਖੜੇ ਹੋਈਏ। ਜੀ। ਤੇ ਵੀਰ ਜੀ, ਕਿੰਨੇ ਵਜੇ ਹੋਇਆ ਸਾਰਾ ਜੋ ਇਹ ਵਾਕਿਆ ਹੋਇਆ?
ਤਕਰੀਬਨ 6 ਵਜੇ ਹੋਇਆ, 6 ਵਜੇ।
6 ਵਜੇ?
ਜੀ, 6, 6:05 ਹੋਣਾ ਜੀ।
6:05 ਤੇ ਹੋਇਆ ਹੈ। ਤੇ ਵੀਰ ਜੀ, ਇਹ ਜੋ ਅਸੀਂ ਤਸਵੀਰ ਦੇਖ ਰਹੇ, ਇਹ ਸਾਹਮਣੇ ਆਪ ਜੀ ਦਾ ਹੀ ਘਰ ਹੈ ਨਾ, ਜੋ ਵੀਡੀਓ ਹੈ ਨਾ, ਜੋ ਅਗਜ਼ਨੀ ਹੋਈ ਹੈ। ਤੇ ਵੀਰ ਜੀ, ਇਹ ਕਿਹੜੇ ਫਲੋਰ ਤੇ ਅੱਗ ਲੱਗੀ ਹੈ?
ਉਹ ਟਾਪ ਫਲੋਰ ਤੇ, ਜਿਹੜਾ ਥਰਡ ਫਲੋਰ ਨਹੀਂ ਹੁੰਦਾ, ਸਮਝੋ ਜਿਵੇਂ ਸੱਤਵੇਂ ਫਲੋਰ ਦੇ ਉੱਪਰ ਕਾਇਨੀ ਹੁੰਦੀ ਹੈ।
ਜੀ, ਜੀ।
ਜੀ। ਉਸੇ ਤੇ ਅੱਗ ਲੱਗੀ ਸੀ ਜੀ ਸਰ।
ਜੀ, ਜੀ, ਜੀ। ਤੇ ਉਹ ਤੁਹਾਡਾ ਪੂਰਾ ਸਾਰਾ ਡੈਮੇਜ ਹੋ ਗਿਆ ਹੈ?
ਬਿਲਕੁਲ ਸਰ, ਮੈਨੂੰ ਸਿਰਫ ਜਿਹੜੇ ਮੇਰੇ ਕੱਪੜੇ ਲੱਗੇ ਦੇ ਤੇ ਮੇਰੀ ਵਹੁਟੀ ਦੇ ਕੱਪੜੇ ਲੱਗੇ, ਉਤਨਾ ਹੀ ਬਚਿਆ ਬਸ ਸਰ।
ਜੀ।
ਜੀ ਸਰ।
ਤੇ ਵੀਰ ਜੀ, ਕੋਈ ਕਿਸੇ ਦੀ ਕੋਈ ਐਸਾ ਤਾਂ ਨਹੀਂ ਕਿਸੇ ਦੀ ਕੋਈ ਜ਼ਖਮੀ ਹੋਇਆ, ਕੋਈ ਕਿਸੇ ਨੂੰ ਐਸੀ ਚੋਟ ਲੱਗੀ ਕੋਈ?
ਕਿਉਂਕਿ ਅਸੀਂ ਉਸੇ ਵਕਤ ਘਰ ਨਿਕਲੇ ਸਾਂ, ਜਿਹੜੀ ਮੇਰੀ ਮਿਸਿਸ ਠੀਕ ਨਹੀਂ ਸੀ, ਉਹਨਾਂ ਨੂੰ ਇੰਜੈਕਸ਼ਨ ਕਰਾਉਣ ਲੈ ਗਏ ਸੀ ਮੈਂ ਫਲੋਰੈਂਸ।
ਜੀ, ਜੀ।
ਸਮਝੋ 10 ਮਿੰਟ ਘੱਟ 6 ਜਾਂ 5 ਮਿੰਟ ਘੱਟ 6 ਨਿਕਲੇ ਮੈਂ ਉਹਨਾਂ ਨੂੰ ਇੰਜੈਕਸ਼ਨ ਕਰਾਉਣ ਵਾਸਤੇ।
ਜੀ।
ਤੇ ਹਾਲੀ ਉੱਥੇ ਮੈਂ ਉੱਥੇ ਪੁੱਜਿਆ ਹੀ ਸਾਂ, ਉਹਨੇ ਇੰਜੈਕਸ਼ਨ ਭਰਿਆ ਸੀ, ਉਸ ਵਿੱਚ ਉਹਨੂੰ ਐਂਜੋ ਕੈਪ ਲੱਗੀ ਹੋਈ ਸੀ, ਉਹਦੇ ਵਿੱਚ ਇੰਜੈਕਸ਼ਨ ਭਰਿਆ ਸੀ।
ਜੀ।
ਤੇ ਉਹਦੇ ਵਿੱਚ ਹੀ ਸਰ, ਉਹ ਇਤਨੇ ਮੈਨੂੰ ਫੋਨ ਆ ਗਿਆ।
ਜੀ।
ਜਦੋਂ ਪੰਜ ਅੱਠ ਫੋਨ ਆ ਗਏ ਇਕੱਠੇ ਕਿ ਭਾਈ ਤੇਰੇ ਘਰ ਦੀ ਸਭ ਅੱਗ ਲੱਗ ਗਈ ਹੈ।
ਜੀ।
ਤੇ ਮੈਂ ਸਰ ਫਟੋਫਟ ਅਸੀਂ ਮੇਰੇ ਤੋਂ ਨਿਕਲੇ, ਮੈਂ ਮਿਸਿਸ ਉੱਤੇ ਰੱਖਿਆ, ਮੈਂ ਸਕੂਟਰ ਤੇ ਨਿਕਲਿਆ।
ਓ, ਅੱਛਾ।
ਜਦੋਂ ਘਰ ਦੇ ਕੋਲ ਹੀ ਹੈ ਸਰ, ਕੋਈ ਪੌਣਾ ਕਿਲੋਮੀਟਰ ਹੈ।
ਓਕੇ।
ਤੇ ਉੱਥੇ ਦੇਖਿਆ ਮੈਂ ਤਾਂ ਉੱਥੇ ਕੁਝ ਵੀ ਨਹੀਂ ਸੀ, ਮਤਲਬ ਉੱਥੇ ਅੱਗ ਬਿਲਕੁਲ ਗਰਾਊਂਡ ਫਲੋਰ ਤੱਕ ਪੁੱਜ ਗਈ ਸੀ।
ਅੱਛਾ।
ਤੇ ਮੈਂ ਫਿਰ ਉਹ ਅੰਦਰ ਹੀ ਕੌਣ ਜਾ ਸਕਦਾ ਸੀ? ਤੇ ਫਿਰ ਪ੍ਰੋਬਲਮ ਹੋ ਗਈ, ਫਿਰ ਅਸੀਂ ਅੰਦਰ ਜਾ ਹੀ ਨਹੀਂ ਸਕੇ ਤੇ ਪੂਰਾ ਬੁਰਾ ਹਾਲ ਹੋ ਗਿਆ ਸੀ। ਤੇ ਉਦੋਂ ਫਿਰ ਮੈਂ ਉੱਥੇ ਸਾਡਾ ਕੁਝ ਹੀ ਨਹੀਂ ਬਚਿਆ, ਮਤਲਬ ਜਿਹੜੇ ਕੱਪੜੇ ਲੱਗੇ ਦੇ ਨੇ ਸਾਡੇ ਇਹਦੇ।
ਬਿਲਕੁਲ, ਬਿਲਕੁਲ, ਜੋ ਤੁਸੀਂ ਕੱਪੜੇ ਪਾਏ ਹੋਏ ਨੇ।
ਜੀ ਸਰ, ਜੈਕਟ ਪੈਂਟ ਮੇਰਾ।
ਜੀ।
ਤੇ ਉਹ ਮਿਸਿਸ ਦੇ ਕੱਪੜੇ ਜਿਹੜੇ ਘਰ ਦਾ ਹੋਮਵਰਕ ਹੈ।
ਜੀ, ਮੈਂ ਵੀਰ ਜੀ, ਆਪ ਜੀ ਇਸ ਟਾਈਮ ਹੋਂਦ ਤੇ ਲਾਈਵ ਹੋ, ਮੈਂ ਮਾਫੀ ਚਾਹਨਾ ਇਸ ਸਮੇਂ ਅਸੀਂ ਆਪ ਜੀ ਨੂੰ ਪਰੇਸ਼ਾਨ ਕਰ ਰਹੇ ਹਾਂ, ਪਰ ਮੈਂ ਜਿੰਨੀ ਵੀ ਹੋਂਦ ਚੈਨਲ ਤੇ ਜਿੰਨੇ ਪਰਿਵਾਰ ਇਸ ਟਾਈਮ ਤੁਸੀਂ ਵੀਰ ਹਰਪਾਲ ਸਿੰਘ ਜੀ ਪਾਲੀ ਵੀਰ ਜੀ, ਆਪ ਜੀ ਦੇ ਜੋ ਆਪ ਜੀ ਤੱਕ ਉਹਨਾਂ ਨੇ ਇੱਕ ਛੋਟਾ ਜਿਹਾ ਸੁਨੇਹਾ ਪਹੁੰਚਾਇਆ ਹੈ, ਤੇ ਮੈਂ ਜ਼ਰੂਰ ਜਿਨ੍ਹਾਂ ਜਿਨ੍ਹਾਂ ਦੀ ਜਿੱਥੇ ਵੀ ਐਡਮਿਨਿਸਟ੍ਰੇਸ਼ਨ 'ਚ ਅਪਰੋਚ ਹੈ, ਤੁਸੀਂ ਵੀਰ ਜੀ ਦੇ ਵਾਸਤੇ ਜ਼ਰੂਰ ਅਪਰੋਚ ਲਗਾਣੀ ਹੈ ਕਿ ਵੀਰ ਜੀ ਦੀ ਜਿਹੜੀ ਨੁਕਸਾਨ ਦੀ ਭਰਪਾਈ ਹੋਏ। ਪਰ ਆਪਣਾ ਵੀ ਸਾਡਾ ਫਰਜ਼ ਬਣ ਜਾਂਦਾ, ਅਸੀਂ ਕਿਸੇ ਤਰੀਕੇ ਨਾਲ ਵੀ ਜਿਹੜੇ ਇਸ ਟਾਈਮ ਜੰਮੂ ਤੋਂ, ਜਿਹੜੇ ਫਿਲਹਾਲ ਜੰਮੂ 'ਚ ਨੇ ਪਰਿਵਾਰ, ਅਸੀਂ ਉਹਨਾਂ ਨੂੰ ਨਹੀਂ ਕਹਿੰਦੇ, ਪਰ ਜਿਹੜੇ ਕਸ਼ਮੀਰ ਹਨ, ਜ਼ਰੂਰ ਵੀਰ ਜੀ ਦੇ ਘਰ ਪਹੁੰਚੋ, ਜਿਨ੍ਹਾਂ ਦਾ ਘਰ ਹੋਣਾ ਹੈ ਜਾਂ ਜਿਨ੍ਹਾਂ ਦਾ ਘਰ ਕੋਲ ਹੈ, ਜਾਂ ਸਵੇਰੇ ਤੁਸੀਂ ਪਹੁੰਚ ਕੇ ਜ਼ਰੂਰ ਵੀਰ ਜੀ ਦੇ ਪਰਿਵਾਰ ਦੀ ਸੁਧ ਲਓ, ਕਿਉਂਕਿ ਵੀਰ ਜੀ ਨੇ ਕਿਹਾ ਕਿ ਮੈਂ ਜੋ ਕੱਪੜੇ ਪਾਏ ਹਨ ਉਹੀ ਮੇਰੇ ਤਨ ਤੇ ਹਨ, ਮੇਰੇ ਪਰਿਵਾਰ ਦੇ ਤਨ ਤੇ ਹਨ, ਬਾਕੀ ਸਾਡਾ ਕੁਝ ਨਹੀਂ ਬਚਿਆ। ਔਰ ਜਿਹੜੀ ਉੱਥੇ ਦੀ ਡੀਜੀਪੀਸੀ ਹਨ ਜਾਂ ਬਾਕੀ ਸੰਸਥਾਵਾਂ, ਗੁਰੂ ਹਰਕ੍ਰਿਸ਼ਨ ਜੀਵਨ ਜੋਤ ਸੁਸਾਇਟੀ, ਰੈੱਡ ਬੈਗ ਜਾਂ ਹੋਰ ਜਿੰਨੇ ਵਲੰਟੀਅਰ ਵੀਰ ਜਿਹੜੇ ਚੜ੍ਹਦੀ ਕਲਾ 'ਚ ਬਹੁਤ ਸੋਹਣੀਆਂ ਸੇਵਾਵਾਂ ਦੇ ਰਹੇ ਨੇ ਕਸ਼ਮੀਰ 'ਚ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰ ਵੀਰ ਹਰਪਾਲ ਸਿੰਘ ਪਾਲੀ। ਵੀਰ ਜੀ, ਤੁਸੀਂ ਜ਼ਰੂਰ ਕੋਈ ਮੈਸੇਜ, ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਮਤਲਬ ਕਿਸ ਕਿਸ ਬਾਰੇ ਮੇਂ?
ਵੀਰ ਜੀ, ਤੁਸੀਂ ਕੋਈ ਆਪਣੇ ਵੱਲੋਂ ਅਪੀਲ ਕਰਨਾ ਚਾਹੋਗੇ, ਕੋਈ ਐਡਮਿਨਿਸਟ੍ਰੇਸ਼ਨ ਵਾਲੇ ਜਾਂ ਕੋਈ ਆਪਣੇ ਪ੍ਰਬੰਧਕਾਂ ਨੂੰ?
ਨਹੀਂ, ਪ੍ਰਬੰਧਕ ਤੇ ਆਣਗੇ ਜ਼ਰੂਰ ਉੱਥੇ। ਜੀ। ਪ੍ਰਬੰਧਕ ਆਏ ਵੀ ਸਨ, ਡੀਜੀਪੀਸੀ ਦਾ ਪ੍ਰਧਾਨ ਆਇਆ ਸੀ ਮੇਰੇ ਕੋਲ।
ਜੀ, ਆਏ ਸੀਗੇ?
ਹਾਂ, ਡੀਜੀਪੀਸੀ ਪ੍ਰਧਾਨ ਸਾਹਿਬ ਆਏ ਸਨ ਮੇਰੇ ਕੋਲ।
ਠੀਕ ਹੈ।
ਤੇ ਬਾਕੀ ਐਡਮਿਨਿਸਟ੍ਰੇਸ਼ਨ ਮੈਂ ਕਹਿਣਾ ਕਿ ਜਿਹੜਾ ਮੇਰਾ ਨੁਕਸਾਨ ਹੋ ਜਾਏ ਤੇ ਕੋਸ਼ਿਸ਼, ਮੈਨੂੰ ਚਾਹੀਦਾ ਕਿ ਮਤਲਬ ਮੇਰੀ ਮਦਦ ਹੋਣੀ ਚਾਹੀਦੀ ਉੱਥੋਂ।
ਜੀ, ਵੀਰ ਜੀ ਨੇ ਜ਼ਰੂਰ ਇਹ, ਧੰਨਵਾਦ ਕਰਦੇ ਹਾਂ ਅਸੀਂ ਵੀ ਡੀਜੀਪੀਸੀ ਜਿਹੜੀ ਸ਼੍ਰੀਨਗਰ, ਜਿਹੜੀ ਉਸ ਇਲਾਕੇ ਤੋਂ।
ਉਸੇ ਵਕਤ ਡੀਜੀਪੀਸੀ ਪ੍ਰਧਾਨ ਉਸੇ ਵਕਤ ਪੁੱਜੇ ਸੀ।
ਵੀਰ ਜੀ, ਤੁਹਾਡੀ ਡੀਜੀਪੀਸੀ ਇਹ ਕੌਣ ਪ੍ਰਧਾਨ ਸਾਹਿਬ ਦਾ ਨਾਮ?
ਜਸਪਾਲ ਸਿੰਘ ਜੀ, ਜਸਪਾਲ ਸਿੰਘ।
ਹਾਂ, ਅਸੀਂ ਵੀਰ ਜਸਪਾਲ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਸ ਔਖੀ ਘੜੀ, ਕਿਉਂਕਿ ਇਹੀ ਫਰਜ਼ ਹੁੰਦਾ ਪ੍ਰਬੰਧਕਾਂ ਦਾ ਔਰ ਉਹਨਾਂ ਨੇ ਨਿਭਾਇਆ ਵੀ। ਔਰ ਵੀਰ ਜੀ ਨੇ ਇਹ ਅਪੀਲ ਕੀਤੀ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਜ਼ਰੂਰ ਮੇਰੀ ਮਦਦ ਕਰੇ, ਕੰਸਰਨ ਡਿਪਾਰਟਮੈਂਟ ਜ਼ਰੂਰ ਆ ਕੇ ਸੁਧ ਲਏ, ਜੋ ਇਹਨਾਂ ਦਾ ਨੁਕਸਾਨ ਹੋਇਆ ਹੈ ਉਹਦੀ ਜ਼ਰੂਰ ਅਸੀਂ ਭਰਪਾਈ ਕਰਨ 'ਚ ਵੀਰ ਜੀ ਦਾ ਪਰਿਵਾਰ ਦਾ ਅਸੀਂ ਸਾਥ ਦਈਏ। ਵੀਰ ਜੀ, ਆਪ ਜੀ ਦੀ ਐਗਜ਼ੈਕਟ ਲੋਕੇਸ਼ਨ ਕੀ ਹੈ ਅਗਰ ਕਿਸੇ ਨੇ ਤੁਹਾਡੇ ਘਰ ਆਣਾ ਹੋਏ?
ਛਾਨਪੁਰਾ ਗੁਰਦੁਆਰੇ ਦੇ ਆਪੋਜ਼ਿਟ, ਆਪੋਜ਼ਿਟ ਗੁਰਦੁਆਰਾ।
ਛਾਨਪੁਰਾ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ।
ਜੀ, ਜੀ।
ਠੀਕ ਹੈ ਵੀਰ ਜੀ, ਆਪ ਜੀ ਦਾ ਧੰਨਵਾਦ। ਅਸੀਂ ਇਹ ਲਾਈਵ ਹੀ ਅਸੀਂ ਚੱਲ ਰਿਹਾ ਫਿਲਹਾਲ, ਤੁਸੀਂ ਉਧਰੋਂ ਕਾਲ ਡਿਸਕਨੈਕਟ ਕਰ ਦਿਓ ਤੁਸੀਂ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨੇ ਡੀਜੀਪੀਸੀ, ਸਨੀ ਵੀਰ ਜੀ, ਸ੍ਰੀਨਗਰ ਤੋਂ ਡੀਜੀਪੀਸੀ?
ਡੀਜੀਪੀਸੀ ਸ੍ਰੀਨਗਰ।
ਹੈ ਨਾ? ਵੀਰ ਜੀ ਉਹਨਾਂ ਨੇ ਪ੍ਰਧਾਨ ਸਾਹਿਬ ਦਾ ਧੰਨਵਾਦ ਅਸੀਂ ਵੀ ਕਰਦੇ ਹਾਂ ਕਿ ਜਿਹੜੇ ਇਸ ਔਖੀ ਘੜੀ 'ਚ ਪਰਿਵਾਰ ਦੀ ਸੁੱਧ ਲੈਣ ਪਹੁੰਚੇ। ਔਰ ਇੱਕ ਪ੍ਰਬੰਧਕਾਂ ਦਾ ਇਹੀ ਫਰਜ਼ ਬਣ ਜਾਂਦਾ ਕਿ ਜਦੋਂ ਆਪਣਾ ਕੋਈ ਔਖੀ ਘੜੀ 'ਚ ਹੈ ਤੇ ਅਸੀਂ ਉਹਦਾ ਸਾਥ ਦਈਏ, ਉਹਦੇ ਨਾਲ ਖੜੀਏ। ਔਰ ਤੁਸੀਂ ਵੀ ਨਾਲ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਹੈ। ਕਸ਼ਮੀਰ ਦੇ ਹਰ ਘਰ ਤੱਕ, ਮੈਨੂੰ ਲੱਗਦਾ ਕਿ ਜਿੱਥੇ ਵੀ ਲੋੜ ਹੈ ਅਸੀਂ ਵੀਰ ਦੀ ਮਦਦ ਵਾਸਤੇ ਅਪੀਲ ਕਰਨ ਦੀ, ਤੁਸੀਂ ਜ਼ਰੂਰ ਉੱਥੇ ਤੱਕ ਇਹ ਵੀਡੀਓ ਪਹੁੰਚਾ ਦਿਓ ਔਰ ਜ਼ਰੂਰ ਜਾ ਕੇ ਉਸ ਪਰਿਵਾਰ ਦੀ ਸੁੱਧ ਲੈਣੀ ਹੈ। ਵੀਰ ਜਗਮੀਤ ਸਿੰਘ ਜੀ ਵੀ ਜ਼ਰੂਰ ਸਵੇਰੇ ਪਰਿਵਾਰ ਤੱਕ ਪਹੁੰਚਣਗੇ, ਉਹਨਾਂ ਦੀ ਲਗਾਤਾਰ ਪਰਿਵਾਰ ਨਾਲ ਹੁਣ ਗੱਲ ਵੀ ਹੋਈ ਹੈ। ਔਰ ਸਾਡੀ ਤਰਫੋਂ ਵੀ ਜਿੱਥੇ ਵੀ ਸਹਿਯੋਗ ਬਣਦਾ ਹੋਏਗਾ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਅਸੀਂ ਅਲੱਗ ਰੱਖ ਕੇ ਇੱਕ ਬੀਇੰਗ ਇੱਕ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਦੇ ਨਾਗਰਿਕ ਜਾਂ ਇੱਕ ਸਾਡਾ ਉਹ ਆਪਣਾ ਪਰਿਵਾਰ ਹੈ, ਸਾਡਾ ਆਪਣਾ ਜਿਹੜਾ ਫਰਜ਼ ਬਣ ਜਾਂਦਾ, ਅਸੀਂ ਉਹ ਵੀ ਨਿਭਾਵਾਂਗੇ। ਸਨੀ ਵੀਰ ਜੀ ਨੇ ਵੀ ਹੁਣੇ ਮੈਨੂੰ ਲੱਗਦਾ ਕਿ ਆਪਣੀ ਸੰਸਥਾ ਨਾਲ ਗੱਲ ਕਰ ਲਈ ਹੈ ਜਾਂ ਮੈਨੂੰ ਲੱਗਦਾ ਸ਼ਾਇਦ ਕਰ ਲੈਣਗੇ, ਤਾਂ ਕਿ ਜਿਹੜੀ, ਵੀਰ ਜੀ, ਤੁਹਾਡੀ ਜਿਹੜੀ ਰੈੱਡ ਬੈਗ ਸੁਸਾਇਟੀ ਹੈ ਉੱਥੇ, ਹੈ ਨਾ, ਅਸੀਂ ਉਹਨਾਂ ਨੂੰ ਵੀ ਅਪੀਲ ਕਰ ਰਹੇ ਹਾਂ ਨਾ, ਤੇ ਜਿਹੜੀ ਗੁਰੂ ਹਰਕ੍ਰਿਸ਼ਨ ਜੀਵਨ ਜੋਤ ਸੁਸਾਇਟੀ ਹੈ ਜਾਂ ਹੋਰ ਖਾਲਸਾ ਏਡ ਜਿਹੜੀ ਵਰਕ ਕਰ ਰਹੀ ਹੈ, ਤੇ ਅਸੀਂ ਸਾਰੀ ਸੰਸਥਾਵਾਂ ਨੂੰ ਕਹਿੰਦੇ ਹਾਂ ਕਿ ਜ਼ਰੂਰ ਤੁਸੀਂ ਪਰਿਵਾਰ ਦੀ ਜਾ ਕੇ ਤੁਸੀਂ ਸੁੱਧ ਲੈਣੀ ਹੈ। ਔਰ ਪ੍ਰਬੰਧਕ ਜਿੰਨੇ ਹਨ ਜੰਮੂ ਕਸ਼ਮੀਰ 'ਚ, ਜਿੱਥੇ ਜਿੱਥੇ ਵੀ ਜਿਹੜੇ ਉਸ ਇਲਾਕੇ ਦੇ ਕੋਲ ਹਨ, ਤੁਸੀਂ ਜਾ ਕੇ ਉਸ ਪਰਿਵਾਰ ਨੂੰ ਮਿਲੋ, ਕਿਉਂਕਿ ਵੀਰ ਨੇ ਦੱਸਿਆ ਕਿ ਮੇਰੇ ਤਨ ਤੇ ਸਿਰਫ ਉਹ ਕੱਪੜਾ ਹੀ ਜਿਹੜਾ ਮੈਂ ਪਾਇਆ, ਉਹ ਮੇਰੇ ਤੇ ਔਰ ਮੇਰੇ ਪਰਿਵਾਰ, ਮੇਰੇ ਜਿਹੜੀ ਧਰਮ ਪਤਨੀ, ਅਸੀਂ ਡਾਕਟਰ ਕੋਲ ਗਏ ਸੀ, ਵਾਪਸ ਆ ਕੇ ਦੇਖਿਆ ਤੇ ਸਭ ਕੁਝ ਜਿਹੜਾ ਉਹ ਖਤਮ ਹੋ ਚੁੱਕਿਆ ਸੀ। ਜੋ ਅਸੀਂ ਉਹ ਲਾਈਵ ਵਿਜ਼ੂਅਲਸ ਅਸੀਂ ਦੇਖੇ, ਉਹਨਾਂ ਨੇ ਜੋ ਤਸਵੀਰ ਦੇਖੀ। ਸੋ ਸਾਨੂੰ ਵੀ ਜਦੋਂ ਇਨਫੋਰਮੇਸ਼ਨ ਮਿਲੀ, ਪਤਾ ਚੱਲਿਆ ਤੇ ਅਸੀਂ ਖਬਰ ਸਾਂਝੀ ਨਹੀਂ ਕੀਤੀ, ਅਸੀਂ ਵੀਡੀਓ ਪੋਸਟ ਨਹੀਂ ਕੀਤੀ। ਸਾਡਾ ਫਰਜ਼ ਸੀ ਪਹਿਲੇ ਉਹਨੂੰ ਕਲੀਅਰ ਕਰ ਲਈਏ। ਸੋ ਸੰਨੀ ਵੀਰ ਨੇ ਵੀ ਆਪਣੇ ਜਿੱਥੇ ਜਿੱਥੇ ਐਫਰਟ ਲਗਾਏ, ਕੋਸ਼ਿਸ਼ ਕੀਤੀ, ਉਹਦੀ ਜਿਹੜੀ ਐਕਚੁਅਲ ਚ ਕੀ ਹੋਇਆ ਉੱਥੇ, ਉਹ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ। ਔਰ ਸਾਡੇ ਵੀਰ ਜਿਹੜੇ ਜਗਮੀਤ ਸਿੰਘ, ਜਿਹੜੇ ਤਰਾਲ ਤੋਂ HOND ਚੈਨਲ ਦੀ ਸੇਵਾਵਾਂ ਦੇਖ ਰਹੇ ਹਨ, ਮੈਂ ਬਹੁਤ ਅੱਛਾ ਹੋਣਹਾਰ ਛੋਟਾ ਇੱਕ ਸਾਡਾ ਵੀਰ ਹੈ, ਉਹਨੇ ਵੀ ਆਪਣਾ ਪੂਰਾ ਬਖੂਬੀ ਫਰਜ਼ ਨਿਭਾਇਆ। ਔਰ ਉਹਨਾਂ ਨੇ ਕਿਹਾ ਕਿ ਮੈਂ ਵੀਰ ਜੀ ਹੁਣ ਚਲੇ ਜਾਵਾਂ। ਮੈਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਰਾਤ ਦਾ ਸਫ਼ਰ ਹੈ, ਤੁਹਾਨੂੰ ਦੂਰ ਹੋਏਗਾ, ਤੁਸੀਂ ਸਵੇਰੇ ਜ਼ਰੂਰ ਪਹੁੰਚੋ, ਕਿਉਂਕਿ ਉਹ ਤਰਾਲ ਦੇ ਕਿਸੇ ਪਿੰਡ ਦੇ ਰਹਿਣ ਵਾਲੇ ਹਨ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਵੇਰੇ ਜ਼ਰੂਰ ਪਹੁੰਚੋ, ਜਿਹੜਾ ਸਾਡਾ ਆਪਣਾ ਫਰਜ਼ ਹੈ ਅਸੀਂ ਜ਼ਰੂਰ ਨਿਭਾਉਣਾ ਹੈ। ਸੋ ਜਿੰਨੇ ਤੁਸੀਂ ਹੁਣ ਪਰਿਵਾਰ ਦੇਖ ਰਹੇ ਹੋ, ਮੈਂ ਫਿਰ ਆਪ ਜੀ ਨੂੰ ਦੱਸ ਦਿੰਦਾ ਕਿ ਅਸੀਂ ਹੁਣੇ ਹੀ ਲਾਈਵ ਲਿਆ ਸੀ ਵੀਰ ਜੀ ਨੂੰ, ਜਿਨ੍ਹਾਂ ਦਾ ਵੀਰ ਹਰਪਾਲ ਸਿੰਘ ਜੀ, ਜਿਨ੍ਹਾਂ ਦੇ ਇਸ ਘਰ ਦੀ ਅਸੀਂ ਜੋ ਵੀਡੀਓ ਆਪ ਜੀ ਨੂੰ ਦਿਖਾਈ ਹੈ, ਇੱਕ ਅੱਗ ਦਾ ਵੱਡਾ ਹਾਦਸਾ ਹੋਇਆ ਉਸ Chanpora ਇਲਾਕੇ 'ਚ। ਔਰ ਉਹਨਾਂ ਨੇ ਲੋਕੇਸ਼ਨ ਵੀ ਸਾਂਝੀ ਕਰਤੀ ਕਿ ਮੇਰਾ ਘਰ ਗੁਰੂ ਘਰ ਦੇ ਬਿਲਕੁਲ ਕੋਲ ਹੈ, ਸਾਹਮਣੇ ਹੈ ਜਾਂ ਉਸ ਲੋਕੇਸ਼ਨ ਦੇ ਕੋਲ ਹੀ ਹੈ। ਸੋ ਤੁਸੀਂ ਜ਼ਰੂਰ ਜਿੰਨੇ ਪਰਿਵਾਰ ਦੇਖ ਰਹੇ ਹੋ, ਸਾਡਾ ਤਾਂ ਹੀ ਮਕਸਦ ਪੂਰਾ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਲਾਈਵ ਲਿਆ ਇਸ ਵਕਤ। ਸ਼ਾਇਦ ਉਹ ਕਿਸ ਪਰੇਸ਼ਾਨੀ 'ਚ ਹੋਣਗੇ, ਤੁਸੀਂ ਦੱਸ ਦਿਓ, ਲਾਈਵ ਕਰ ਰਹੇ। ਉਹ ਕਿਸ ਪਰੇਸ਼ਾਨੀ 'ਚ ਹੋਣਗੇ, ਕਿੱਦਾਂ ਹਾਲਾਤ ਹੋਣਗੇ ਇਸ ਟਾਈਮ। ਅਸੀਂ ਆਪ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਐਡਮਿਨਿਸਟ੍ਰੇਸ਼ਨ ਨੂੰ ਵੀ, ਉਹ ਮਜਬੂਰ ਹੋ ਜਾਏ ਐਡਮਿਨਿਸਟ੍ਰੇਸ਼ਨ। ਨਹੀਂ, ਪੂਰਾ ਸਮਾਜ ਖੜਾ ਹੈ, ਅਸੀਂ ਸਾਰੇ ਇਸ ਪਰਿਵਾਰ ਦੇ ਨਾਲ ਖੜੇ ਹਾਂ ਤਾਂ ਕਿ ਸਵੇਰੇ ਉੱਥੇ ਜਿਹੜੇ ਅਫਸਰ ਹਨ, ਜਿਹੜੇ ਆਲਾ ਅਫਸਰ, ਜਿਹੜੇ ਕੰਸਰਨ ਡਿਪਾਰਟਮੈਂਟ ਹੈ, ਉਹ ਜਾ ਕੇ ਉਹ ਸਾਰਾ ਦੇਖ ਕੇ ਔਰ ਉਸ ਨੁਕਸਾਨ ਦੀ ਜਿਹੜੀ ਪੂਰੀ ਇੱਕ ਰਿਟਨ ਜ਼ਰੂਰ ਇੱਕ ਪੂਰਾ ਬਣਾ ਕੇ ਕਿ ਅਸੀਂ ਇੰਨਾ ਜਿਹੜਾ ਇਹਨਾਂ ਦੀ ਭਰਪਾਈ ਕਰਨੀ ਹੈ, ਇੰਨਾ ਇਹਨਾਂ ਦਾ ਨੁਕਸਾਨ ਹੋਇਆ ਹੈ। ਕਿਉਂਕਿ ਸਾਡੇ ਵਿੱਚੋਂ ਹੀ ਕੁਝ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਦੀ ਅਪਰੋਚ ਹੁੰਦੀ ਹੈ, ਤੇ ਅਗਰ ਆਪ ਜੀ ਦੀ ਵੀ ਅੱਛੀ ਅਪਰੋਚ ਹੈ, ਤੁਸੀਂ ਜ਼ਰੂਰ ਕੰਸਰਨ ਡਿਪਾਰਟਮੈਂਟ 'ਚ ਅਪਰੋਚ ਕਰਕੇ ਕੋਸ਼ਿਸ਼ ਕਰੋ, ਐਫਰਟ ਲਾਓ ਤਾਂ ਕਿ ਜਲਦ ਤੋਂ ਜਲਦ ਅਸੀਂ ਇਹਨਾਂ ਦੀ ਮਦਦ ਕਰ ਸਕੀਏ ਔਰ ਇਹਨਾਂ ਦੀ ਮਦਦ ਦਾ ਇੱਕ ਅਸੀਂ ਕਾਰਨ ਔਰ ਇੱਕ ਜ਼ਰੀਆ ਬਣ ਸਕੀਏ। ਸੋ ਆਪ ਸਾਰਿਆਂ ਨੂੰ ਅਸੀਂ ਇਹੀ ਲਾਸਟ ਅਪੀਲ ਕਰਦੇ ਹਾਂ, ਜਿਹੜੇ ਜਿਹੜੇ ਵੀ ਇਸ ਪਰਿਵਾਰ ਦੇ ਆਸ-ਪਾਸ ਦੇ ਪਿੰਡਾਂ 'ਚ ਹਨ ਜਾਂ ਜਿਹੜੇ ਇਹਨਾਂ ਨੂੰ ਜਾਣਦੇ ਹਨ, ਜ਼ਰੂਰ ਵੀਰ ਕੋਲ ਪਹੁੰਚੋ, ਕਿਉਂਕਿ ਵੀਰ ਜੀ ਨੇ ਦੱਸਿਆ ਹੈ ਕਿ ਮੈਂ ਇਹ ਚੀਜ਼ ਨੂੰ ਜਦੋਂ ਆ ਕੇ ਦੇਖਿਆ ਤੇ ਮੇਰਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀ ਔਰ ਮੇਰੇ ਕੋਲ ਅਗਰ ਬਚਿਆ ਤੇ ਮੈਂ ਜੋ ਤਨ ਤੇ ਕੱਪੜੇ ਪਾਏ ਹੋਏ ਸੀ, ਮੇਰੇ ਕੋਲ ਉਹੀ ਨੇ, ਉਸ ਤੋਂ ਬਾਅਦ ਮੇਰੇ ਕੋਲ ਕੁਝ ਨਹੀਂ ਹੈ। ਸੋ ਆਪ ਜਿੰਨੇ HOND ਨਾਲ ਜੁੜੇ ਹੋ, ਸੰਨੀ ਵੀਰ ਵੀ ਮੇਰੇ ਨਾਲ ਇਸ ਟਾਈਮ ਲਾਈਵ ਹਨ, ਤੇ ਮੈਂ ਸੰਨੀ ਵੀਰ ਆਪ ਜੀ ਵੀ ਇੱਕ ਅਪੀਲ ਕਰ ਦਿਓ ਆਪਣੇ ਵੱਲੋਂ, ਕਿਉਂਕਿ ਗੁਰੂ ਹਰਕ੍ਰਿਸ਼ਨ ਜੀਵਨ ਜੋਤ ਸੁਸਾਇਟੀ ਨੂੰ ਵੀ ਤੁਸੀਂ ਸੇਵਾਵਾਂ ਦੇ ਰਹੇ ਹੋ ਔਰ ਕਸ਼ਮੀਰ ਚ ਆਪ ਜੀ ਜ਼ਰੂਰ ਸੰਗਤ ਨਾਲ ਜੁੜੇ ਰਹਿੰਦੇ ਹੋ।
ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸੰਸਥਾ ਕਸ਼ਮੀਰ ਵਿੱਚ ਕੰਮ ਕਰ ਰਹੀ ਨੇ, ਹੋਰ ਜਿੰਨੇ ਵੀ ਡੀਜੀਪੀਸੀ ਤੇ ਆਲਰੇਡੀ ਪ੍ਰਧਾਨ ਸਾਹਿਬ ਉੱਥੇ ਪਹੁੰਚੇ ਸੀ, ਹੋਰ ਜਿੰਨੇ ਵੀ ਸੰਸਥਾ ਨੇ, ਸਾਰਿਆਂ ਨੂੰ ਚਾਹੀਦਾ ਆਪਣੀ ਸਰਦਾਰ ਫੈਮਿਲੀ ਨਾਲ ਪੂਰਾ ਸਪੋਰਟ ਕਰਨਾ, ਇਹਦੀ ਪੂਰੀ ਹੈਲਪ ਕਰਨੀ। ਤੋ ਇੰਨੀ ਬੇਨਤੀ, ਹੋਰ ਜਿੰਨੇ ਵੀ ਵੋਲੰਟੀਅਰ ਕੰਮ ਕਰ ਰਹੇ ਨੇ, ਸ੍ਰੀਨਗਰ ਹੋਏ ਜਾਂ ਬਾਰਾਮੂਲਾ ਹੋਏ ਜਾਂ ਤਰਾਲ ਵਿੱਚ, ਉਹਨਾਂ ਸਾਰਿਆਂ ਨੂੰ ਚਾਹੀਦਾ ਕਿ ਇਸ ਫੈਮਿਲੀ ਨਾਲ ਇਸ ਟਾਈਮ ਪੂਰੀ ਇਹਦੀ ਹੈਲਪ ਕਰਨੀ।
ਜੀ, ਸਨੀ, ਤੁਸੀਂ ਉਹ ਵੀਡੀਓ ਇੱਕ ਵਾਰ ਜ਼ਰੂਰ ਦਿਖਾ ਦਿਓ।
ਜੀ,
ਜਿਹੜੀ ਸਾਡੇ ਕੋਲ ਵਿਜ਼ੂਅਲ ਪਹੁੰਚੇ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ।
ਜੀ।
ਔਰ ਇਹ ਉਹ ਵਿਜ਼ੂਅਲ ਹਨ ਜੋ ਸਾਡੇ ਤੱਕ ਪਹੁੰਚੇ, ਪਰ ਅਸੀਂ ਵੀ ਕੋਸ਼ਿਸ਼ ਕੀਤੀ ਕਿ ਪਹਿਲੇ ਅਸੀਂ ਕਨਫਰਮ ਕਰ ਲਈਏ, ਉਸ ਵੈਰੀਫਾਈ ਕਰ ਲਈਏ ਕਿ ਕਿਆ ਕੋਈ ਪੁਰਾਣੀ ਵੀਡੀਓ ਤੇ ਨਹੀਂ ਅਸੀਂ ਸ਼ੇਅਰ ਕਰ ਰਹੇ, ਕਿਉਂਕਿ ਇੱਕ ਸਾਡਾ ਫਰਜ਼ ਬਣ ਜਾਂਦਾ, ਅਗਰ ਸਾਨੂੰ WhatsApp ਤੇ ਅਗਰ ਕੋਈ ਚੀਜ਼ ਆਈ ਹੈ ਤੇ ਅਸੀਂ ਬਿਨਾਂ ਉਹਨੂੰ ਪਰਖੇ ਜਾਂਚੇ ਅਸੀਂ ਉਹਨੂੰ ਸ਼ੇਅਰ ਨਹੀਂ ਕਰ ਸਕਦੇ। ਸੋ ਅਸੀਂ ਪਹਿਲੇ ਉਹਨੂੰ ਪਰਖਿਆ ਕਿ ਇਹ ਦੇਖਿਆ ਕਿ ਇਹ ਕੋਈ ਵੀਡੀਓ, ਪੁਰਾਣੀ ਵੀਡੀਓ ਤਾਂ ਨਹੀਂ ਕਿਸੇ ਨੇ ਸ਼ੇਅਰ ਕੀਤੀ ਹੋਈ। ਤੇ ਇਹ ਤੁਸੀਂ ਜੋ ਦੇਖ ਰਹੇ ਹੋ ਸਾਹਮਣੇ ਜੋ ਅੱਗ ਲੱਗੀ ਹੋਈ ਸਾਹਮਣੇ ਜੋ ਬਿਲਡਿੰਗ ਨੂੰ, ਇਹੀ ਉਹ ਉਹਨਾਂ ਦਾ ਜੋ ਘਰ ਹੈ ਵੀਰ ਜੀ ਦਾ। ਔਰ ਜੋ ਇਹ ਤੁਸੀਂ ਸੋਸ਼ਲ ਮੀਡੀਆ ਦੇ ਵੱਖ-ਵੱਖ ਗਰੁੱਪ 'ਚ ਜਿੰਨੀ ਤੁਸੀਂ ਇਹ ਵੀਡੀਓ ਹੁਣ ਤੱਕ ਦੇਖੀ, ਇਹ ਉਹੀ ਪਰਿਵਾਰ ਹੈ। ਸੋ ਜਿਨ੍ਹਾਂ ਨਾਲ ਅਸੀਂ ਗੱਲ ਵੀ ਕੀਤੀ ਔਰ ਵੀਰ ਜੀ ਨੇ ਅਪੀਲ ਵੀ ਕੀਤੀ ਹੈ ਔਰ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਉੱਥੇ ਦੇ ਪ੍ਰਧਾਨ ਜਿਹੜੇ ਡੀਜੀਪੀਸੀ ਦੇ, ਉਹ ਪਹੁੰਚੇ ਉਹਨਾਂ ਦੇ ਘਰ ਔਰ ਉਹਨਾਂ ਨੇ ਉਸ ਪਰਿਵਾਰ ਦੀ ਸੁੱਧ ਲਈ। ਮੈਂ ਫਿਰ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਪ੍ਰਬੰਧਕ ਹੋਣ ਦਾ ਜਿਹੜਾ ਇਹੀ ਹੁੰਦਾ ਕਿ ਤੁਸੀਂ ਜਦੋਂ ਔਖੀ ਘੜੀ ਹੁੰਦੀ ਹੈ ਤਾਂ ਤੁਸੀਂ ਆਪਣੇ ਪਰਿਵਾਰਾਂ ਨਾਲ ਖੜਦੇ ਹੋ ਕਿ ਨਹੀਂ। ਸੋ ਮੈਂ ਫਿਰ ਆਪ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਨੇ ਵੀ ਹੁਣ ਤੱਕ ਅਗਰ ਉਸ ਪਰਿਵਾਰ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕਰ ਰਹੇ ਹੋ ਜਾਂ ਕੱਲ੍ਹ ਤੱਕ ਤੁਸੀਂ ਪਹੁੰਚੋਗੇ। ਔਰ ਇਸ ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਨਾ ਹੈ, ਕਿਉਂਕਿ ਵੀਰ ਨੇ ਉਹਦੇ 'ਚ ਇੱਕ ਸੁਨੇਹਾ ਜਿਹੜਾ ਇੱਕ ਐਡਮਿਨਿਸਟ੍ਰੇਸ਼ਨ ਨੂੰ ਦਿੱਤਾ ਹੈ ਔਰ ਆਪ ਸਾਰਿਆਂ ਤੱਕ ਪਹੁੰਚਾਇਆ ਹੈ ਕਿ ਮੇਰੀ ਮਦਦ ਕੀਤੀ ਜਾਏ, ਤਾਂ ਕਿ ਜਿਹੜਾ ਕੰਸਰਨ ਡਿਪਾਰਟਮੈਂਟ ਹੈ ਉਹ ਆ ਕੇ ਸੁੱਧ ਲਏ ਔਰ ਦੇਖੇ ਮੇਰਾ ਕਿੰਨਾ ਨੁਕਸਾਨ ਹੋਇਆ ਹੈ। ਸੋ ਆਪ ਸਾਰਿਆਂ ਨੂੰ ਅਸੀਂ ਫੇਰ ਆਖਰ 'ਚ ਬੇਨਤੀ ਕਰਦੇ ਹਾਂ, ਜਿੰਨਾ ਹੋ ਸਕਦਾ ਤੁਸੀਂ ਵੀਰ ਨੂੰ ਜਲਦ ਤੋਂ ਜਲਦ ਪਹੁੰਚ ਕੇ ਵੀਰ ਕੋਲ ਜਾ ਕੇ ਤੁਸੀਂ ਉਹਨਾਂ ਦਾ ਸਹਾਰਾ ਬਣਨਾ ਹੈ, ਕਿਉਂਕਿ ਬਹੁਤ ਔਖੀ ਘੜੀ ਹੈ ਔਰ ਸਾਡਾ ਫਰਜ਼ ਬਣ ਜਾਂਦਾ ਕਿ ਜਦੋਂ ਕੋਈ ਸਾਡਾ ਆਪਣਾ ਔਖੀ ਘੜੀ 'ਚ ਤੇ ਅਸੀਂ ਉਹਦਾ ਸਾਥ ਦੇਣਾ ਔਰ ਉਹਦਾ ਹੱਥ ਫੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।